ਸੋਰਠ ਮਹਲਾ ਪੰਜਵਾਂ। ਬਖਸ਼ਿਆ ਪਾਰ ਬ੍ਰਹਮ ਪਰਮੇਸ਼ਰ, ਸਗਲੇ ਰੋਗ ਬਿਦਾਰੇ। ਗੁਰ ਪੂਰੇ ਕੀ ਸ਼ਰਨੀ ਉਬਰੇ, ਕਾਰਜ ਸਗਲ ਸਵਾਰੇ। ਬਖਸ਼ਿਆ ਪਾਰ ਬ੍ਰਹਮ ਪਰਮੇਸ਼ਰ, ਸਗਲੇ ਰੋਗ ਬਿਦਾਰੇ। ਗੁਰ ਪੂਰੇ ਕੀ ਸ਼ਰਨੀ ਉਬਰੇ, ਕਾਰਜ ਸਗਲ ਸਵਾਰੇ। ਹਰ ਜਨ ਸੰਭਰਿਆ ਨਾਮ ਆਧਾਰ, ਤਾਪ ਉਤਾਰਿਆ ਸਤਿਗੁਰ ਪੂਰੈ, ਆਪਣੀ ਕਿਰਪਾ ਧਾਰ। ਰਹਾਉ। ਸਦਾ ਆਨੰਦ ਕਰੇ ਮੇਰੇ ਪਿਆਰੇ, ਹਰ ਗੋਬਿੰਦ ਗੁਰ ਰਾਖਿਆ। ਵੱਡੀ ਵਡਿਆਈ ਨਾਨਕ ਕਰਤੇ ਕੀ, ਸਾਚ ਸ਼ਬਦ ਸਤ ਭਾਖਿਆ। ਸਦਾ ਆਨੰਦ ਕਰੇ ਮੇਰੇ ਪਿਆਰੇ, ਹਰ ਗੋਬਿੰਦ ਗੁਰ ਰਾਖਿਆ। ਵੱਡੀ ਵਡਿਆਈ ਨਾਨਕ ਕਰਤੇ ਕੀ, ਸਾਚ ਸ਼ਬਦ ਸਤ ਭਾਖਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾਂ। ਬਖਸ਼ਿਆ ਪਾਰ ਬ੍ਰਹਮ ਪਰਮੇਸ਼ਰ ਸਗਲੇ ਰੋਗ ਬਿਦਾਰੇ, ਗੁਰ ਪੂਰੇ ਕੀ ਸ਼ਰਣੀ ਉਬਰੇ, ਕਾਰਜ ਸਗਲ ਸਵਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਵਾਜ ਆਸ ਕਿਰਪਾਨ ਖੰਡੋ ਖੜਗ ਉਬਕ ਤਵਰ ਅਰ ਤੀਰ। ਸਾਹਿਬ ਸਰੋਈ ਸਾਥੀ ਜੈ ਹਮਾਰੇ ਪੀਰ। ਸਾਹਿਬ ਸਰੋਈ ਸਾਥੀ ਜੈ ਹਮਾਰੇ ਪੀਰ। ਵਾਹਿਗੁਰੂ ਸਾਹਿਬ ਜੀ। ਗੁਰੂ ਗਰੀਬ ਨਵਾਜ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਵਈਆ। ਜਾ ਕੀ ਕਲਾ ਵਰਤੇ ਜਗ ਮੈਂ, ਅਰ ਜਾ ਕੀ ਕਲਾ ਸਭ ਰੂਪਨ ਮੈਂ। ਜਾ ਕੀ ਕਲਾ ਵਰਤੇ ਜਗ ਮੈਂ, ਅਰ ਜਾ ਕੀ ਕਲਾ ਸਭ ਰੂਪਨ ਮੈਂ। ਅਰ ਜਾ ਕੀ ਕਲਾ ਬਿੰਬਲਾ ਹਰ ਕੇ ਕਮਲਾ ਪਤ ਕੇ ਕਮਲਾ ਤਨ ਮੈਂ। ਉਨ ਜਾ ਕੀ ਕਲਾ ਗਿਰ ਰੂਖਣ ਮੈਂ, ਸਸ ਭੂਖਣ ਮੈਂ, ਮੰਗਵਾ ਘਨ ਮੈਂ। ਤੁਮੋ ਨਹੀਂ ਜਾਣੀ ਭਵਾਨੀ, ਕਲਾ ਜਗ ਮਾਨੀ, ਕੋ ਧਿਆਨ ਕਰੋ ਮਨ ਮੈਂ। ਤੁਮੋ ਨਹੀਂ ਜਾਣੀ ਭਵਾਨੀ, ਕਲਾ ਜਗ ਮਾਨੀ, ਕੋ ਧਿਆਨ ਕਰੋ ਮਨ ਮੈਂ। ਦੋਹਰਾ। ਸਖਤ ਸਿੰਘ ਬਰ ਸਖਤ ਸੋ ਮੰਗ ਲਿਓ ਬਲਵਾਨ, ਤਾਈ ਕੇ ਪ੍ਰਸਾਦ ਤੇ ਰਣ ਜੀਤਤ ਨਹੀਂ ਹਾਨ। ਤਾਈ ਕੇ ਪ੍ਰਸਾਦ ਤੇ ਰਣ ਜੀਤਤ ਨਹੀਂ ਹਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।